ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ। ਮੈਸੇਜ ਨੇ ਵੀ ਤੁਸੀਂ ਆਨਲਾਈਨ ਭੇਜਦੇ ਹੋ ਸੂਟ ਜਾਂ ਕੈਸ਼ ਔਨ ਡਿਲੀਵਰੀ ਕਰਦੇ ਹੋ। ਆਪਾਂ ਆਨਲਾਈਨ ਹੀ ਸੂਟ ਭੇਜਦੇ ਹਾਂ ਤੇ ਪੇਮੈਂਟ ਵੀ ਆਨਲਾਈਨ ਹੀ ਲੈਂਦੇ ਹੈਗੇ ਤੇ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਪਹਿਲਾਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਚੱਲ ਰਿਹਾ ਜਾਂ ਉਹਦੇ ਉੱਪਰ ਭੇਜ ਭੇਜਣਾ ਗਾ ਸੂਟ। ਉਸ ਤੋਂ ਬਾਅਦ ਆਪਾਂ ਤੁਹਾਨੂੰ ਨੰਬਰ ਦੇਵਾਂਗੇ ਜੀ, ਜਿਹਦੇ ਤੇ ਤੁਸੀਂ ਪੇਮੈਂਟ ਕਰਨੀ ਹੈਗੀ, ਉਸ ਨੰਬਰ ਤੇ ਹੀ ਪੇਮੈਂਟ ਕਰਨੀ ਹੈਗੀ। ਆਪਣੇ ਕੋਲੇ ਇੱਕੋ ਹੀ ਨੰਬਰ ਚੱਲਦਾ, ਉਹ ਤੁਹਾਨੂੰ ਅਸੀਂ ਖੁਦ ਦੇਵਾਂਗੇ, ਉਹ ਨੰਬਰ ਤੇ ਪੇਮੈਂਟ ਕਰਨੀ ਹੈ ਜੀ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਕਾਟਨ ਦੇ ਸੂਟ ਲੈ ਕੇ ਆਏ ਆ, ਕੁਝ ਸੂਟ ਹੈਂਡ ਵਰਕ ਦੇ ਲੈ ਕੇ ਆਏ ਹੈਗੇ ਤੇ ਵੀਡੀਓ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਜੀ। ਸਭ ਨੂੰ ਰਿਕੁਐਸਟ ਆ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਲਓ ਜੀ, ਪਹਿਲਾ ਸੂਟ ਆਪਾਂ ਲੈ ਕੇ ਆਏ ਆ ਦਸ ਦੇ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਸੋਹਣੇ ਨੇ। ਲਾਈਟ ਫਰੋਜੀ ਕਲਰ ਆ ਜੀ ਇਹ। ਕਲਰ ਬਿਲਕੁਲ ਸਹੀ ਆ ਰਿਹਾ ਜਮਾ ਪ੍ਰੋਪਰ। ਲਓ ਜੀ, ਬਹੁਤ ਸੋਹਣੇ ਕਲਰ ਨੇ ਤੇ ਰਸ਼ੀਅਨ ਇਹ ਬ੍ਰਾਂਡ ਹੈਗਾ ਇਹਨਾਂ ਦਾ, ਬਹੁਤ ਸੋਹਣੇ ਨੇ ਤੇ ਕੋਈ ਵੀ ਦੱਸਦੇ ਨੇ ਸੂਟ। ਤੇ ਇਹਨਾਂ ਕੋਈ ਵੀ ਐ ਨਹੀਂ ਹੈਗਾ ਵੀ ਜਿਹੜਾ ਵੀ ਸੂਟ ਆਪਾਂ ਤੁਹਾਨੂੰ ਭੇਜਾਂਗੇ ਵੀ ਕੋਈ ਨਕਲੀ ਹੋਊਗਾ। ਸਾਰੇ ਸੂਟਾਂ ਦੇ ਉੱਪਰ ਬਕਾਇਦਾ ਮੋਹਰ ਲੱਗੀ ਹੁੰਦੀ ਹੈਗੀ। ਬਹੁਤ ਸੋਹਣਾ ਸਟਾਫ ਆ, ਤੁਸੀਂ ਇਹ ਸੂਟ ਪਾਓਗੇ ਦੁਬਾਰਾ ਵੀ ਮੰਗਵਾਓਗੇ। ਇਹ ਹੈਗਾ ਦੁਪੱਟਾ ਜੀ, ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ ਹੈਗਾ। ਬਹੁਤ ਸੋਹਣਾ ਕਲਰ ਆ, ਲਾਈਟ ਜਿਹਾ, ਜਿੱਦਾਂ ਹੁਣ ਆਪਾਂ ਗਰਮੀਆਂ 'ਚ ਵੇਅਰ ਕਰਦੇ ਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਜਿਹੜਾ ਦਿੱਤੇ ਹੋਏ ਨੰਬਰ ਤੇ ਦੇ ਸਕਦੇ ਹੋ ਜੀ। ਆਪਾਂ ਜਿੱਦਾਂ ਦੀ ਵੀ ਚੀਜ਼ ਦਿਖਾਉਂਦੇ ਆ, ਉਦਾਂ ਦੀ ਹੀ ਚੀਜ਼ ਭੇਜਦੇ ਆ। ਕੋਈ ਇਹ ਡਾਊਟ ਨਾ ਰੱਖਿਆ ਕਰੋ ਵੀ ਦਿਖਾਉਣ ਦੀ ਕੁਝ ਹੋਰ, ਭੇਜਣਗੇ ਹੋਰ। ਸਾਨੂੰ ਵੀ ਪਤਾ ਜੀ ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਇੰਨਾ ਕੁ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ। ਲਓ ਜੀ, ਬਹੁਤ ਸੋਹਣੀ ਕਾਟਨ ਹੈਗੀ ਤੇ ਜਿੱਦਾਂ ਮਰਜ਼ੀ ਵੇਅਰ ਕਰੀ ਜਾਓ, ਜਲਦੀ ਖਰਾਬ ਵੀ ਨਹੀਂ ਹੁੰਦੀ, ਕਿਉਂਕਿ ਆਪਾਂ ਖੁਦ ਇਹਦੇ ਨਾਲ ਦਾ ਸੂਟ ਵੇਅਰ ਕੀਤੇ ਹੋਏ ਨੇ ਜੀ। ਪਰਪਲ ਜਿਹਾ ਕਲਰ ਹੈਗਾ, ਜਾਮਣੀ ਜਿਹਾ। ਤੇ ਇੱਕ ਆਪਣਾ ਵੀਡੀਓ ਆਉਣ ਦਾ ਟਾਈਮ ਆ ਜੀ ਜਿਹੜਾ, ਉਹ ਦਸ ਵਜੇ ਆ। ਆਪਾਂ ਦਸ ਵਜੇ ਵੀਡੀਓ ਪਾਉਣੇ ਹੁੰਦੇ ਹੈਗੇ। ਪਲੀਜ਼ ਵੀਡੀਓ ਨੂੰ ਜਲਦੀ ਜਲਦੀ ਦੇਖ ਕੇ ਸ਼ੇਅਰ ਕਰ ਦਿਆ ਕਰੋ ਜੀ, ਨਾਲੇ ਦੇਖਿਆ ਕਰੋ।
ਲਓ ਜੀ, ਬਹੁਤ ਸੋਹਣੇ ਆ ਦੁਪੱਟੇ ਬਣੇ ਹੋਏ ਨੇ ਇਹਨਾਂ ਨਾਲ, ਖੁੱਲੇ ਡੁੱਲੇ ਦੁਪੱਟੇ ਨੇ, ਢਾਈ ਮੀਟਰ ਤੋਂ ਵੀ ਪਲੱਸ ਹੀ ਹੈ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ ਮਸਟਰਡ ਦੀ ਟੋਨ ਚ ਇਹ ਇਹ ਮਹਿੰਦੀ ਮਸਟਰਡ ਜਿਹਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਹੈਗਾ। ਲਓ ਜੀ, ਦੁਪੱਟੇ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ, ਕਿਉਂਕਿ ਖੋਲੇ ਤੋਂ ਬਿਨਾਂ ਡਿਜ਼ਾਈਨ ਨਹੀਂ ਪਤਾ ਲੱਗਦਾ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਆ ਜੀ, ਸਿਰ ਤੇ ਰਹਿਣ ਵਾਲੇ ਦੁਪੱਟੇ ਨੇ, ਕੋਈ ਐਦਾਂ ਨਹੀਂ ਹੈਗਾ ਵੀ ਦੁਪੱਟੇ ਸਿਰ ਤੇ ਨਹੀਂ ਰਹਿੰਦੇ ਹੈਗੇ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਸੋਲਾਂ ਸੌ ਰੁਪਏ ਹੈ ਜੀ। ਮੈਂ ਪਹਿਲਾਂ ਵਾਲੇ ਦੱਸਣਾ ਭੁੱਲ ਗਈ ਜਿਹੜਾ ਸੂਟਾਂ ਦਾ, ਇਹਨਾਂ ਤਿੰਨਾਂ ਸੂਟਾਂ ਦਾ ਪ੍ਰਾਈਸ ਹੈ ਸੋਲਾਂ ਸੌ ਰੁਪਏ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ, ਸ਼ਿਪਿੰਗ ਬਿਲਕੁਲ ਫ੍ਰੀ ਆ। ਲਓ ਜੀ, ਅਗਲੇ ਸੂਟ ਦਿਖਾਉਣੇ ਆ ਤੁਹਾਨੂੰ। ਅਗਲਾ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਇਹਦੇ ਦੇ ਉੱਪਰ ਹੈਂਡ ਵਰਕ ਵੀ ਹੋਇਆ ਹੋਇਆ ਹੈਗਾ ਤੇ ਬਹੁਤ ਸੋਹਣੇ ਸੂਟ ਨੇ ਜੀ। ਲਓ ਜੀ, ਇਹ ਖੁਸ਼ਬੂ ਆ ਇਹਦੇ ਵਿੱਚ, ਜੇ ਤੁਸੀਂ ਸੂਟ ਪਾਓਗੇ ਤਾਂ ਤੁਹਾਨੂੰ ਸੈਂਟ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਜੀ। ਲਓ ਜੀ, ਇਹ ਘੇਰੇ ਦੇ ਉੱਪਰ, ਇਹ ਆਪਣੇ ਗਲੇ ਦੇ ਉੱਪਰ ਬਣਿਆ ਹੋਇਆ ਹੈਂਡ ਵਰਕ ਹੈਗਾ, ਬਹੁਤ ਸੋਹਣਾ ਜਿਹੜਾ ਇਹ ਬਣਿਆ ਹੋਇਆ ਹੈਗਾ ਗਲਾ ਇਹਦਾ। ਤੇ ਢਾਈ ਮੀਟਰ ਦੀ ਇਹਦੀ ਜਿਹੜੀ ਆਊਗੀ ਬਾਟਮ, ਆਪਣੀ ਸ਼ਰਟ ਆਊਗੀ ਤੇ ਢਾਈ ਮੀਟਰ ਦੀ ਹੀ ਬਾਟਮ ਆਊਗੀ। ਕਲਰ ਬਹੁਤ ਸੋਹਣਾ ਗਾ, ਕਾਫੀ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਤੇ ਇਹਦੀ ਸਲਵਾਰ ਦੇ ਉੱਪਰ ਵਰਕ ਆਊਗਾ ਜੀ, ਸਲਵਾਰ ਦੇ ਉੱਪਰ ਵੀ ਵਰਕ ਹੈਗਾ। ਤੁਸੀਂ ਜਿੱਦਾਂ ਵੀ ਇਹਨੂੰ ਆਪਦਾ ਸਟਿਚ ਕਰਵਾ ਸਕਦੇ ਹੋਗੇ। ਤੇ ਇਹਨਾਂ ਦੇ ਨਾਲ ਰਹਿਣਗੇ ਜੀ ਦੁਪੱਟੇ। ਦੁਪੱਟੇ ਹੈਗੇ ਆ ਜੀ ਮਸਲੀਨ ਤੇ, ਕਾਟਨ ਮਸਲੀਨ ਦੇ ਡਬਲ ਡਾਈ ਦੇ ਦੁਪੱਟੇ ਨੇ। ਲਓ ਜੀ, ਟਾਈ ਡਾਈ ਦੇ ਦੁਪੱਟੇ ਦੇ ਨਾਲ ਇਹਦੇ ਬਹੁਤ ਸੋਹਣੇ ਕਲਰ ਨੇ ਤੇ ਸਾਰੇ ਪਾਸੇ ਲੈਸ ਲਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਕਰੋਸ਼ੀਆ ਲੈਸ ਲੱਗੀ ਹੋਈ ਆ, ਬਹੁਤ ਸੋਹਣਾ ਸੂਟ ਹੈ ਜੀ। ਇਹ ਸੂਟ ਬਿਲਕੁਲ ਵੀ ਛੱਡਣ ਵਾਲੇ ਨਹੀਂ ਹੈਗੇ ਜੀ। ਸੂਟ ਤੁਸੀਂ ਆ ਜਿਹੜਾ ਲੈ ਸਕਦੇ ਹੋ, ਬਹੁਤ ਸੋਹਣਾ ਸਟਾਫ ਆ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਤੇ ਸਟਾਫ ਦਾ ਕੋਈ ਅੰਤ ਹੀ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਓਰ ਕਾਟਨ ਚ ਹੈਗੇ ਆ ਜੀ ਇਹ, ਬਿਲਕੁਲ ਪਿਓਰ ਕਾਟਨ ਦੇ ਵਿੱਚ ਆ।
ਤੇ ਇਹ ਸੂਟ ਦਾ ਪ੍ਰਾਈਸ ਹੈ ਜੀ ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਇਆ ਇਹਦਾ ਪ੍ਰਾਈਸ ਹੈ ਜੀ। ਸਾਢੇ ਅਠਾਰਾਂ ਸੌ ਦੇ ਵਿੱਚ ਇਹ ਸੂਟ ਤੁਹਾਡੇ ਘਰੇ ਆ ਜਾਊਗਾ ਜੀ। ਤੁਸੀਂ ਕੋਈ ਇਹਦੀ ਸ਼ਿਪਿੰਗ ਨਹੀਂ ਦੇਣੀ ਹੈਗੀ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਬਹੁਤ ਸੋਹਣਾ ਕਲਰ ਹੈਗਾ ਸੂਟ ਆ ਜਿਹੜਾ, ਤੁਸੀਂ ਆਰਡਰ ਦੇ ਸਕਦੇ ਹੋ। ਸਾਰੇ ਕਲਰ ਹੀ ਇਹਦੇ ਇੱਕ ਤੋਂ ਇੱਕ ਨੇ ਜੀ, ਲਾਈਟ ਵੀ ਨੇ, ਡਾਰਕ ਵੀ ਨੇ। ਲਓ ਜੀ, ਆਹ ਹੈਗਾ ਜੀ ਬੋਟਲ ਗ੍ਰੀਨ ਕਲਰ। ਇਹਦੇ ਵਿੱਚ ਲਾਈਨਿੰਗ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ। ਲਾਈਨਿੰਗ ਤੁਸੀਂ ਜੇ ਚਾਹੋ ਤਾਂ ਲਗਵਾ ਵੀ ਸਕਦੇ ਹੋਗੇ, ਬਟ ਕੋਈ ਲੋੜ ਨਹੀਂ ਹੈਗੀ ਲਾਈਨਿੰਗ ਦੀ। ਕਈ ਭੈਣਾਂ ਕਾਟਨ ਨੂੰ ਵੀ ਲਾਈਨਿੰਗ ਲਗਵਾਉਂਦੀਆਂ ਨੇ, ਜਾਂ ਜਿਹੜੀ ਜਿਹੜੀਆਂ ਭੈਣਾਂ ਬਾਹਰ ਨੇ ਉਹ ਲਾਈਨਿੰਗ ਲਗਵਾ ਹੀ ਲੈਂਦੀਆਂ ਨੇ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਗਲੇ ਬਣੇ ਹੋਏ ਨੇ, ਗਲੇ ਦਾ ਤੇ ਸਲਵਾਰ ਦਾ ਵਰਕ ਹੈ ਜੀ ਇਹ। ਤੇ ਬਾਕੀ ਜੇ ਤੁਸੀਂ ਚਾਹੋ, ਤਮੰਨਾ ਬ੍ਰਾਂਡ ਦੇ ਸੂਟ ਨੇ ਜੀ ਇਹ, ਤਮੰਨਾ ਬ੍ਰਾਂਡ ਆ ਇਹ, ਬਹੁਤ ਜ਼ਿਆਦਾ ਸੋਹਣੇ ਸੂਟ ਆ। ਆਹ ਸਲਵਾਰ ਹੈ ਜੀ ਇਹਦੀ, ਸਲਵਾਰ ਤੇ ਵਰਕ ਹੈ ਨੀ, ਇਹ ਵਿਦਆਊਟ ਵਰਕ ਤੋਂ।
ਤੇ ਹੈ ਨਹੀਂ ਵਰਕ ਹਨਾ।
ਲਓ ਜੀ, ਆਹ ਸੂਟ ਦੀ ਸਲਵਾਰ ਦੇ ਉੱਪਰ ਵਰਕ ਨਹੀਂ ਹੈਗਾ ਜੀ, ਕਿਉਂਕਿ ਆਪਾਂ ਹੁਣੇ ਖੋਲਿਆਗਾ, ਤੇ ਇਹ ਬਿਨਾਂ ਵਰਕ ਤੋਂ ਆ ਜੀ। ਲਓ ਜੀ, ਇਹ ਨਾ ਤਾਂ ਬੋਟਲ ਗ੍ਰੀਨ ਕਲਰ ਆ, ਨਾ ਹੀ ਇਹ ਕੌਫ ਵੀ ਬਲੈਕ ਹੈਗਾ, ਹੋਰ ਨਿਊ ਨਿਊ ਜਿਹਾ ਕਲਰ ਹੀ ਹੈ ਜੀ। ਆਹ ਲਓ ਜੀ ਦੁਪੱਟਾ ਇਹਦਾ, ਦੁਪੱਟੇ ਸਾਰੇ ਟਾਈ ਡਾਈ ਲੱਗੇ ਹੋਏ ਨੇ ਤੇ ਕਰੋਸ਼ੀਆ ਲੈਸ ਲੱਗੀ ਹੋਈ ਆ ਸਾਰੇ ਦੁਪੱਟਿਆਂ ਤੇ। ਦੁਪੱਟਾ ਇੰਨਾ ਜ਼ਿਆਦਾ ਮੁਲਾਇਮ ਆ ਨਾ, ਬਹੁਤ ਜ਼ਿਆਦਾ, ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਆ ਜੀ। ਸਾਢੇ ਅਠਾਰਾਂ ਸੌ ਰੁਪਇਆ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣੀ ਕਾਟਨ ਆ ਜੀ, ਤਮੰਨਾ ਬ੍ਰਾਂਡ ਦੇ ਸੂਟ ਨੇ। ਕੋਈ ਵੀ ਸੂਟ ਤੁਹਾਨੂੰ ਬ੍ਰਾਂਡ ਤੋਂ ਬਿਨਾਂ ਨਹੀਂ ਭੇਜਿਆ ਜਾਊਗਾ ਜੀ, ਜਿੱਦਾਂ ਦਾ ਆਪਾਂ ਦਿਖਾਵਾਂਗੇ ਉਦਾਂ ਦਾ ਹੀ ਸੂਟ ਤੁਹਾਨੂੰ ਭੇਜਾਂਗੇ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਇਹ ਕਲਰ ਹੈਗਾ ਜੀ ਪਿਸਤਾ ਕਲਰ। ਜਿਹੜੀ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਉਹ ਵੀ ਉਹ ਲਾਈਟ ਲੈ ਸਕਦੀਆਂ ਨੇ। ਲਓ ਜੀ, ਤੇ ਆ ਆਊਗੀ ਜੀ ਇਹਦੀ ਬਾਟਮ। ਲਓ ਜੀ, ਇਹ ਬਾਟਮ ਤੇ ਵਰਕ ਹੈਗਾ। ਇਹਦੀ ਸਲਵਾਰ ਆ ਜਿਹੜੇ ਵਿੱਚ ਪ੍ਰਿੰਟ ਬਣਿਆ ਹੋਇਆ ਸਲਵਾਰ ਦੇ ਵੀ,
ਦੁਪੱਟਾ ਤਾਂ ਆਈ ਉਵੇਂ ਹੀ ਆ, ਸੇਮ ਹੀ ਆ।
ਇਹਦੇ ਵੀ ਡਬਲ ਡਾਈ ਹੈ, ਵੈਸੇ ਖੋਲਣ ਦੀ ਲੋੜ ਤਾਂ ਹੈ ਨਹੀਂ।
ਹੂੰ।
ਇਹ ਵੀ ਡਬਲ ਡਾਈ ਕੀਤਾ ਹੋਇਆ ਦੁਪੱਟਾ ਮਸਲੀਨ ਦਾ, ਕਿਉਂਕਿ ਤੁਹਾਨੂੰ ਪਹਿਲਾਂ ਦੋ ਦੁਪੱਟੇ ਆਪਾਂ ਖੋਲ ਕੇ ਦਿਖਾਤੇ ਆ। ਡਬਲ ਡਾਈ ਆ ਸਾਰੇ, ਟਾਈ ਡਾਈ ਤੇ ਕੀਤੇ ਹੋਏ। ਲਓ ਜੀ, ਆਹ ਕਲਰ ਹੈਗਾ ਜੀ ਅਨੀਅਨ ਸ਼ੇਡ, ਪਿੰਕ ਜਿਹਾ ਸ਼ੇਡ ਆ ਜੀ ਇਹ, ਅਨੀਅਨ ਸ਼ੇਡ ਵਾਂਗੂ ਆ। ਆ ਲਓ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ, ਆ ਇਹਦੀ ਬਾਟਮ। ਸਾਢੇ ਅਠਾਰਾਂ ਸੌ ਰੁਪਏ ਇਹਨਾਂ ਸੂਟਾਂ ਦਾ ਪ੍ਰਾਈਜ਼ ਆਊਗੀ। ਕਲਰ ਕੋਈ ਛੱਡਣ ਵਾਲਾ ਨਹੀਂ ਹੈਗਾ, ਬਹੁਤ ਸੋਹਣੇ ਕਲਰ ਨੇ ਜੀ ਸਾਰੇ। ਤੇ ਦੁਪੱਟਾ ਇਹਦਾ ਵੀ ਉਦਾਂ ਹੀ ਹੈ ਜੀ, ਡਬਲ ਡਾਈ ਹੈਗਾ। ਤੁਸੀਂ ਕੋਈ ਵੀ ਸੂਟ ਆ ਜਿਹੜਾ ਆਪਣਾ ਲੈ ਸਕਦੇ ਹੋਗੇ, ਜਿਹੜਾ ਵੀ ਤੁਹਾਨੂੰ ਪਸੰਦ ਆ ਸੂਟ ਤੁਸੀਂ ਲੈ ਸਕਦੇ ਹੋਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਤੋਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਇੱਕ ਆਪਾਂ ਬਲੌਗ ਵੀ ਬਣਾ ਕੇ ਪਾਉਣੇ ਹੁੰਦੇ ਆ, ਉਹਨਾਂ ਨੂੰ ਵੀ ਪਲੀਜ਼ ਸ਼ੇਅਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।